ਪੰਜਾਬ ਪੁਲਿਸ ਵੱਲੋਂ ਨਸ਼ੇ ਵਿਰੁੱਧ ਛੇੜੀ ਮੁਹਿੰਮ ਦੌਰਾਨ ਉਸ ਨੂੰ ਭਾਰੀ ਸਫਲਤਾ ਮਿਲੀ, ਜਦ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਹਜ਼ਾਰਾਂ ਦੀ ਤਾਦਾਦ ਵਿੱਚ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਤੋਂ ਐਸਪੀ ਬਣੇ ਮੁੱਲਾਂਪੁਰ ਦੇ ਧਰਮਵੀਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਐਸਐਚਓ ਜੋਗੇਸ਼ ਕੁਮਾਰ ਮਾਜਰੀ ਥਾਣਾ ਇੰਚਾਰਜ ਦੀ ਅਗਵਾਈ ਹੇਠ ਮਾਨਕਪੁਰ ਸ਼ਰੀਫ ਤੇ ਸਿਆਲਬਾ ਦੀ ਨਾਕਾਬੰਦੀ ਕੀਤੀ ਹੋਈ ਸੀ, ਜਦੋਂ ਦੋ ਵਿਅਕਤੀ ਪੈਦਲ ਆਉਂਦੇ ਦਿਖੇ, ਜਿਹਨਾਂ ਹੱਥ ਵਿੱਚ ਲਿਫਾਫੇ ਸਨ। ਪੁਲਿਸ ਨੂੰ ਦੇਖ ਕੇ ਲਿਫਾਫੇ ਛੱਡ ਕੇ ਭੱਜ ਗਏ ਤੇ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਜਦੋਂ ਲਿਫਾਫੇ ਦੀ ਜਾਂਚ ਕੀਤੀ ਗਈ, ਉਹਨਾਂ ਵਿੱਚ ਪਾਬੰਦੀ ਸ਼ੁਦਾ 16,800 ਦੇ ਕਰੀਬ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਐਸਪੀ ਧਰਮਵੀਰ ਸਿੰਘ ਕੀ ਕਹਿ ਰਹੇ ਨੇ। ਪੁੱਛਗਿੱਛ ਜਾਰੀ ਹੈ, ਅੱਗੇ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਸਾਡੇ ਮਾਣਯੋਗ DGP ਸਾਹਿਬ, CM ਸਾਹਿਬ ਅਤੇ SSP Mohali Harmandeep Hans ਸਾਹਿਬ, ਉਹਨਾਂ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਦੇ ਹੇਠ ਕਾਰਵਾਈ ਕਰਦੇ ਹੋਏ ਅਤੇ ਜਿਹੜਾ ਇੱਕ ਸਾਨੂੰ ਸਫਲਤਾ ਹਾਸਲ ਹੋਈ, ਜਿਸ ਵੇਲੇ ਜੋ ਨਾਕਾ ਸਿਆਲਬਾ ਅਤੇ ਮਾਨਕਪੁਰ ਸ਼ਰੀਫ ਰੋਡ 'ਤੇ ਲਾਇਆ ਹੋਇਆ ਸੀ ਆਪਣਾ SSO ਸਾਹਿਬ ਦੀ ਟੀਮ ਨੇ, ਅਤੇ ਜੋ ਦੋ ਸ਼ੱਕੀ ਵਿਅਕਤੀ ਸੀ, ਜਦੋਂ ਉਹਨਾਂ ਨੂੰ ਰੋਕਿਆ ਅਤੇ ਉਹ ਜਿਹੜੇ ਉਹਨਾਂ ਦੇ ਹੱਥ ਦੇ ਵਿੱਚ ਲਿਫਾਫੇ ਸੀ ਦੋ, ਉਹ ਛੱਡ ਕੇ ਭੱਜ ਗਏ ਅਤੇ ਅਸੀਂ ਮੌਕੇ 'ਤੇ ਕਾਬੂ ਕੀਤਾ। ਜਦੋਂ ਲਿਫਾਫੇ ਚੈੱਕ ਕੀਤੇ ਗਏ ਤਾਂ ਉਹਦੇ ਵਿੱਚੋਂ ਜੋ ਹੈ ਟੋਟਲ 280 ਪੱਤੇ ਜਿਹੜੇ ਲੋਮੋਟਿਲ ਗੋਲੀਆਂ ਦੇ ਨਿਕਲੇ, ਜੋ ਟੋਟਲ 16,800 ਸੀ, ਅਤੇ ਉਹਦੇ ਤਹਿਤ ਜਿਹੜਾ ਹੈਗਾ 113 ਨੰਬਰ FIR 22/85 ਜਿਹੜੀ ਦਰਜ ਕੀਤੀ ਗਈ।
ਇਹਨਾਂ ਦੇ ਉੱਪਰ ਕੋਈ ਪਹਿਲਾਂ ਵੀ ਮੁਕੱਦਮੇ ਹੋਏ ਹੋਏ ਆ ਜਾਂ ਇਹ ਪਹਿਲੀ ਮੁਕੱਦਮੇ ਜੀ?
ਦੇਖੋ, ਇਹਨਾਂ ਦਾ ਡਾਟਾ ਚੈੱਕ ਕੀਤਾ ਗਿਆ, ਜਿਹੜਾ ਇੱਕ ਸ਼ਫੀ ਮੁਹੰਮਦ ਜੋ ਕਿ ਪੁਰਖਾਲੀ ਦਾ ਰੋਪੜ ਤੋਂ ਹੈ ਅਤੇ ਜਿਹੜਾ ਦੂਜਾ ਦਰਸ਼ਨ ਸਿੰਘ ਹੈ ਉਹ ਜਿਹੜਾ ਸਿਆਲਬਾ ਤੋਂ ਹੈ। ਇਹਨਾਂ ਦਾ ਡਾਟਾ ਸਾਰਾ ਕੱਢਿਆ ਗਿਆ, ਇਹਨਾਂ ਦੇ FIR ਕੋਈ ਦਰਜ ਨਹੀਂ ਹੈਗੀ ਪਹਿਲਾਂ।
ਇਹ ਕਿੱਥੋਂ ਲੈ ਕੇ ਆਏ ਸੀ ਸਰ?
ਇਹ ਅਜੇ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੇ ਜਿਹੜੇ ਫਾਰਵਰਡ ਲਿੰਕੇਜ ਜਾਂ ਬੈਕਵਰਡ ਲਿੰਕੇਜ ਹੈਗੇ ਜਿਹੜੇ ਆਪਾਂ ਉਹ ਦੇਖ ਰਹੇ ਹਾਂ ਕਿ ਇਹ ਕਿੱਥੇ ਇਹਨਾਂ ਨੇ ਵੇਚਣਾ ਸੀ ਜਿਹੜੀਆਂ ਗੋਲੀਆਂ ਹੈਗੀਆਂ ਅਤੇ ਕਿੱਥੋਂ ਲੈ ਕੇ ਆਏ ਆ। ਜੇ ਕਿਸੇ ਦਾ ਰੋਲ ਇੱਦਾਂ ਸਾਹਮਣੇ ਆਉਂਦਾ ਤਾਂ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਊਗਾ ਜੀ।
ਇਹ ਦੱਸਿਆ ਇਹਨਾਂ ਨੇ ਪਹਿਲਾਂ ਵੀ ਕਿੰਨੀ ਵਾਰ ਲੈ ਕੇ ਆਏ, ਕਿੱਥੇ ਸਪਲਾਈ ਕਰਦੇ ਸੀ ਕਿਹੜੇ ਏਰੀਏ 'ਚ?
ਨਹੀਂ, ਅਜੇ ਸਾਨੂੰ ਜਿਹੜਾ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ, ਜਿਨ੍ਹਾਂ ਵੱਲੋਂ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਹੈ ਅਤੇ ਉਹਦੀ ਪੁੱਛਗਿੱਛ ਕਰਾਂਗੇ ਅਤੇ ਕਿੱਥੋਂ ਲੈ ਕੇ ਆਏ, ਵੀ ਪਹਿਲਾਂ ਵੀ ਇਹ ਕੰਮ ਕਰਦੇ ਜਾਂ ਪਹਿਲਾਂ ਕਿਹਦੇ ਕੋਲ ਦਿੰਦੇ ਆ, ਉਹ ਸਾਰਾ ਵੈਰੀਫਾਈ ਕੀਤਾ ਜਾਊਗਾ ਜੀ।
ਇਹ ਤੁਹਾਡੇ ਗੁਪਤ ਸੂਚਨਾ ਸੀ ਇਸ ਬਾਰੇ ਕੋਈ?
ਨਹੀਂ, ਦੇਖੋ, ਅਸੀਂ ਜਿਸ ਤਰ੍ਹਾਂ ਹੁਣ ਇਹ ਜਿਹੜੀ ਨਸ਼ਾ ਵਿਰੁੱਧ ਮੁਹਿੰਮ ਚੱਲੀ ਆਈ ਆ, ਅਸੀਂ ਜਿਹੜੇ ਥਾਂ ਥਾਂ 'ਤੇ ਨਾਕੇ ਲਾਉਂਦੇ ਆ, ਡੇਲੀ ਬੇਸਿਸ 'ਤੇ ਨਾਕੇ ਲਾਉਂਦੇ ਆ।
ਹਾਂਜੀ।
ਉਹਦੇ ਦੋ ਵਿਅਕਤੀ ਆ ਰਹੇ ਸੀ, ਸਾਨੂੰ ਸ਼ੱਕੀ ਲੱਗੇ, ਜਦੋਂ ਉਹਨਾਂ ਨੂੰ ਰੋਕਿਆ ਅਤੇ ਜਿਹੜੇ ਲਿਫਾਫੇ ਛੱਡ ਕੇ ਭੱਜ ਗਏ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਮੌਕੇ 'ਤੇ ਕਾਬੂ ਕਰ ਲਿਆ ਸਾਡੀ ਟੀਮ ਵੱਲੋਂ। ਫਿਰ ਜਿਹੜੀ ਇਹਨਾਂ ਦੀ ਜਿਹੜੀ ਹੈ ਚੈੱਕ ਕੀਤਾ ਗਿਆ ਸੀ।
ਇਹ ਕੋਈ ਨੈਟਵਰਕ ਲੱਗਦਾ ਕਿ ਯੂਪੀ ਸਾਈਡ ਤੋਂ ਲੈ ਕੇ ਆਉਂਦੇ ਆ ਕੁਛ ਇਸ ਤਰ੍ਹਾਂ?
ਦੇਖੋ, ਜਿਹੜਾ ਹੁਣ ਰਿਮਾਂਡ ਮਿਲਿਆ ਉਹਦੇ ਵਿੱਚ ਆਪਾਂ ਸਾਰਾ ਵੈਰੀਫਾਈ ਕਰਾਂਗੇ ਕਿ ਇਹ ਜਾਂ ਤਾਂ ਹਿਮਾਚਲ ਤੋਂ ਲੈ ਕੇ ਆਏ ਜਾਂ ਕਿੱਥੋਂ ਹੋਰ ਯੂਪੀ ਤੋਂ ਲੈ ਆਏ, ਕਿੱਧਰੋਂ ਵੀ ਲੈ ਕੇ ਆਉਂਦੇ ਆ ਜਾਂ ਲੋਕਲ ਕਿਸੇ ਕੋਲ ਲੈਂਦੇ ਹੈਗੇ ਆ, ਉਹਦਾ ਵੀ ਵੈਰੀਫਾਈ ਕੀਤਾ ਜਾਊਗਾ।
ਪਰਿਵਾਰ ਦਾ ਕੁਛ ਬੈਕਗਰਾਊਂਡ ਪਤਾ ਕੀਤਾ ਜੀ ਪਰਿਵਾਰ ਦਾ?
ਨਹੀਂ, ਪਰਿਵਾਰ ਦਾ ਜੇ ਪੁੱਛਗਿੱਛ ਕਰਾਂਗੇ, ਸਾਨੂੰ ਰਿਮਾਂਡ ਮਿਲਿਆ ਹੁਣ, ਉਹਦੇ ਵਿੱਚ ਸਾਰਾ ਪਤਾ ਕਰਾਂਗੇ ਪਰਿਵਾਰ 'ਚ ਕੌਣ ਹੈਗੇ ਇਹਨਾਂ ਦੇ।
ਇਹ ਜਿਵੇਂ ਪ੍ਰਾਪਰਟੀ ਵਗੈਰਾ ਤੁਸੀਂ ਸਾਰਾ ਉਹ ਕਰ ਰਹੇ ਹੋ ਨਸ਼ਾ ਤਸਕਰ ਦੀ, ਤਾਂ ਇਹਨਾਂ ਨੇ ਕਿਤੇ ਪਿੱਛੇ ਕੀ ਕਿਹੋ ਜਿਹਾ ਘਰ ਬਣਾਇਆ, ਕੀ ਬਣਾਇਆ ਵੀ ਇਹਨਾਂ ਨੇ?
ਹਾਂਜੀ, ਦੇਖੋ, ਜਿਹੜਾ ਹੈਗਾ ਇਹਦੇ ਵਿੱਚ ਵੈਰੀਫਾਈ ਕਰਕੇ ਜੇ ਇਹਨਾਂ ਦਾ ਕੋਈ ਇੱਦਾਂ ਦੀ ਇਲੀਗਲ ਚੀਜ਼ ਹੋਈ, ਉਹਦੇ ਵਿੱਚ ਜਿਹੜੀ 3rd F ਦੀ ਪ੍ਰੋਸੀਡਿੰਗ ਸਟਾਰਟ ਕਰਾਂਗੇ। ਉਹਦੇ ਵਿੱਚ ਜੇ ਕੋਈ ਇੱਦਾਂ ਦੀ ਇਹਨਾਂ ਦੀ ਪ੍ਰੋਪਰਟੀ ਆਉਂਦੀ ਆ, ਉਹ ਸੀਜ਼ ਕਰਾਈ ਜਾਊਗੀ ਜਿਹੜੀ ਹੈਗੀ।